ਸਤਿਕਾਰਯੋਗ ਸਾਧ ਸੰਗਤ ਜੀ, ਜੋ ਆਪ ਮਿਹਨਤ ਕਰਕੇ ਇਸ ਦਮਦਮਾ ਸਾਹਿਬ ਦੀ ਧਰਤੀ ਤੇ ਵਿਸਾਖੀ ਮਨਾਉਣ ਆਏ ਹੋ, ਸਿੱਖ ਕੌਮ ਦਾ ਜਨਮ ਦਿਨ, ਆਪ ਨੂੰ ਮੈਂ ਆਪਣੇ ਹਿਰਦੇ ਤੋਂ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਸਾਖੀ ਦੇ ਉੱਤੇ ਬਵੰਜਾ ਦਿਨ ਹੋ ਗਏ ਹੈ ਜਦ ਨਿਰੰਕਾਰੀਆਂ ਨੇ ਸਿੱਖਾਂ ਦੇ ਉੱਤੇ ਹਮਲੇ ਕੀਤੇ ਸੀ। ਭਾਈ ਫੌਜਾ ਸਿੰਘ ਨੂੰ ਤੇ ਬਾਰਾਂ ਹੋਰ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਸੀ। ਫਿਰ ਭਾਈ ਰਣਜੀਤ ਸਿੰਘ, ਜੋ ਬਾਅਦ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਣੇ, ਉਹਨਾਂ ਨੇ ਫੇਰ ਮੈਦਾਨ ਨੂੰ ਸਿੱਧਾ ਕਰ ਦਿੱਤਾ ਸੀ। ਸੋ ਇਹ ਬੜੀ ਤਕੜੀ ਕੌਮ ਹੈ, ਜੇ ਇੱਕ ਹੋ ਕੇ ਸੈਂਟਰ ਦੇ ਨਾਲ ਅਸੀਂ ਲੜ ਪਈਏ ਅਮਨ ਪਸੰਦ ਤਰੀਕੇ ਦੇ ਨਾਲ, ਮੈਨੂੰ ਨਹੀਂ ਦਿਖਦਾ ਕਿ ਸਾਡੀ ਹਾਰ ਕਿਵੇਂ ਹੋ ਸਕਦੀ ਹੈ। ਕਿਉਂ ਕਰਕੇ ਜੇ ਛੋਟੇ ਛੋਟੇ ਕਸਬੇ, ਛੋਟੀਆਂ ਛੋਟੀਆਂ ਕੌਮਾਂ, ਜਿਵੇਂ ਨਾਗਾ ਹੈਗੇ ਹੈ, ਉਹ ਹਿੰਦ ਸਰਕਾਰ ਦੇ ਨਾਲ ਬੈਠ ਕੇ ਆਪਣੇ ਫੈਸਲੇ ਕਰਾ ਸਕਦੇ ਹੈ, ਫਿਰ ਬਹਾਦਰ ਸਿੱਖ ਕੌਮ ਜਿਹੜੀ ਅੱਜ ਇੱਥੇ ਦਮਦਮਾ ਸਾਹਿਬ ਇਕੱਤਰ ਹੋਈ ਹੈ, ਜਿੱਥੇ ਦਸਵੇਂ ਪਾਤਸ਼ਾਹ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਲਿਖਤ ਕੀਤੀ ਹੈ ਭਾਈ ਮਨੀ ਸਿੰਘ ਤੋਂ, ਭਾਈ ਦੀਪ ਸਿੰਘ ਹੋਏ ਹੈ, ਜਿਨ੍ਹਾਂ ਨੇ ਜਦੋਂ ਅਬਦਾਲੀ ਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਸੀ ਤੇ ਬਾਬਾ ਦੀਪ ਸਿੰਘ ਇੱਥੋਂ ਚੱਲ ਕੇ ਅਬਦਾਲੀ ਦਾ ਮੁਕਾਬਲਾ ਕੀਤਾ। ਮੈਂ ਅੱਜ ਕਹਿਣਾ ਚਾਹੁੰਦਾ, ਅਮਿਤ ਸ਼ਾਹ ਤੇ ਮੋਦੀ ਜਿਹੜੇ ਪਾਰਲੀਮੈਂਟ ਦੇ ਵਿੱਚ ਗੱਲਾਂ ਕਰਦੇ ਆ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਖਿਲਾਫ, ਗੁਰੂ ਗ੍ਰੰਥ ਸਾਹਿਬ ਦੇ ਖਿਲਾਫ, ਓਏ ਅਮਿਤ ਸ਼ਾਹ, ਮੋਦੀ ਜੀ, ਤੁਹਾਡਾ ਜਿਹੜਾ ਪਵਿੱਤਰ ਧਰਮ ਸਥਾਨ ਹੈ, ਉਹਦੇ ਉੱਤੇ ਬਹੁਤ ਵਾਰੀ ਬਾਬਾ ਮੁਹੰਮਦ ਗੌਰੀ ਤੇ ਮੁਹੰਮਦ ਗਜ਼ਨੀ ਨੇ ਹਮਲੇ ਕੀਤੇ, ਪਰ ਤੁਹਾਡੇ ਵਿੱਚੋਂ ਕੋਈ ਨਹੀਂ ਉੱਠਿਆ ਕਿ ਉਹਦਾ ਮੁਕਾਬਲਾ ਕਰੀਏ। ਸਗੋਂ ਸਿੱਖ ਰਾਜ ਦੇ ਵਿੱਚ ਜਿਹੜੇ ਸੋਮਨਾਥ ਮੰਦਿਰ ਦੇ ਉੱਤੇ ਚਾਂਦੀ ਦੇ ਦਰਵਾਜ਼ੇ ਲੱਗੇ ਹੋਏ ਸੀ, ਉਹ ਸਿੱਖ ਫੌਜਾਂ ਨੇ ਗਜ਼ਨੀ ਅਫਗਾਨਿਸਤਾਨ ਤੋਂ ਹਾਸਲ ਕਰਕੇ ਅੱਜ ਦਰਬਾਰ ਸਾਹਿਬ ਦੇ ਵਿੱਚ ਉਹ ਸੁਸ਼ੋਭਿਤ ਨੇ। ਜਦੋਂ ਮੁਰਾਰਜੀ ਦੇਸਾਈ ਦਰਬਾਰ ਸਾਹਿਬ ਦੇ ਵਿੱਚ ਪ੍ਰਾਈਮ ਮਿਨਿਸਟਰ ਆਇਆ ਸੀ, ਉਸ ਨੇ ਕਿਹਾ ਕਿ ਇਹ ਦਰਵਾਜ਼ੇ ਸਾਡੇ ਹੈ, ਇਹਨਾਂ ਨੂੰ ਤੁਸੀਂ ਵਾਪਸ ਕਰੋ ਸੋਮਨਾਥ ਮੰਦਿਰ ਦੇ। ਤੇ ਸਾਡੇ ਉਸ ਵੇਲੇ ਦੇ ਪ੍ਰਧਾਨ ਤਲਵੰਡੀ ਸਾਹਿਬ ਨੇ ਕਿਹਾ ਕਿ ਇਹ ਤਲਵਾਰ ਦੀ ਨੋਕ ਦੇ ਉੱਤੇ ਆਏ ਹੈ, ਜੇ ਤੁਹਾਡੇ ਕੋਲੇ ਤਲਵਾਰ ਦੀ ਨੋਕ ਹੈ ਤਾਂ ਤੁਸੀਂ ਲੈ ਕੇ ਜਾ ਸਕਦੇ ਹੋ। ਫਿਰ ਇਹ ਗੁਜਰਾਤੀ ਵਾਜਪਾਈ ਨੂੰ, ਦੇਸਾਈ ਨੂੰ, ਮੁਰਾਰਜੀ ਦੇਸਾਈ ਨੂੰ ਕਿਹਾ, ਤੇ ਤੁਹਾਨੂੰ ਪਤਾ ਹੈ ਕਿ ਮੁਰਾਰਜੀ ਦੇਸਾਈ ਆਪਣਾ ਮੂਤ ਪੀਂਦਾ ਹੁੰਦਾ ਸੀ। ਹੁਣ ਇਹਨਾਂ ਨੇ ਸਵਾਹ ਕਿਸੇ ਦੇ ਨਾਲ ਮੁਕਾਬਲੇ ਕਰਨੇ ਹੈ। ਇਹ ਲੋਕ ਬੋਲਣ ਜੋਗੇ ਹੈ। ਜੇ ਤੁਸੀਂ ਸਾਨੂੰ ਪਾਰਲੀਮੈਂਟ ਦੇ ਵਿੱਚ ਭੇਜਦੇ ਹੋ, ਉੱਥੇ ਹੱਲਾ ਪਾ ਦਿੰਦੇ ਆ, ਬੋਲਣ ਨਹੀਂ ਦਿੰਦੇ। ਮੈਂ ਕਿਹਾ ਬਾਹਰ ਆਓ। ਮਹਾਰਾਜ ਨੇ ਕਿਹਾ ਸਵਾ ਲੱਖ ਸੇ ਇੱਕ ਲੜਾਊਂ, ਆ ਜਾਓ ਬਾਹਰ, ਮੈਂ ਤੁਹਾਨੂੰ ਇੱਕ ਇੱਕ ਕਰਕੇ ਠੋਕਾਂ। ਸਾਧ ਸੰਗਤ ਜੀ, ਇਹੋ ਜਿਹੀ ਕਾਇਰ ਜਮਾਤ ਮੈਂ ਦੇਖੀ ਨਹੀਂ, ਪਰ ਸਾਡੇ ਵਿੱਚ ਜਿਹੜੀਆਂ ਉੱਨਤੀਆਂ ਹੈਗੀਆਂ, ਸਾਡਾ ਜਿਹੜਾ ਸਿਰ ਝੁਕਿਆ ਹੋਇਆ ਇਹਨਾਂ ਦੇ ਖਿਲਾਫ, ਉਹ ਵੀ ਆਪਾਂ ਦੇਖੀਏ।
ਕਿ ਚੁਰੰਜਾ ਐਮਐਲਏ ਆਮ ਪਾਰਟੀ ਦੇ ਆਪਣੇ ਬਣਾ ਕੇ, ਜਿਹਦਾ ਕਦੇ ਅਸੀਂ ਨਾਂ ਨਹੀਂ ਸੀ ਸੁਣਿਆ, ਝਾੜੂ ਵਾਲੀ ਪਾਰਟੀ ਨੂੰ ਆਪਾਂ ਨੇ ਤਖਤ ਦੇ ਉੱਤੇ ਬਿਠਾਤਾ, ਤੇ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਨੇ ਸਾਨੂੰ ਸ੍ਰੀ ਸਾਹਿਬ ਦਿੱਤੀ ਸੀ, ਇਸ ਦਾ ਮੈਂਬਰ ਨਾ ਅੱਜ ਪਾਰਲੀਮੈਂਟ 'ਚ ਹੈ, ਨਾ ਅਸੈਂਬਲੀ ਦੇ ਵਿੱਚ ਹੈ। ਫਿਰ ਸਾਡੀ ਫਤਿਹ ਕਿਵੇਂ ਹੋ ਸਕਦੀ ਹੈ ਜੇ ਅਸੀਂ ਆਪਣੀ ਕੌਮੀਅਤ ਭੁੱਲ ਗਏ ਹੈ? ਦਸਵੇਂ ਪਾਤਸ਼ਾਹ ਦਾ ਹੁਕਮ ਹੈ, ਇਨ ਗਰੀਬ ਸਿੱਖੋਂ ਕੋ ਦੋ ਪਾਤਸ਼ਾਹੀ। ਜੇ ਉਹਨਾਂ ਨੇ ਸਾਨੂੰ ਪਾਤਸ਼ਾਹੀ ਬਖਸ਼ ਦਿੱਤੀ ਹੈ ਤੇ ਫਿਰ ਅਸੀਂ ਲੈਣ ਦੇ ਤਿਆਰ ਕਿਉਂ ਨਹੀਂ ਹੈ? ਕਿਉਂ ਨਹੀਂ ਆਪਾਂ ਅਮਨ ਪਸੰਦ ਤਰੀਕੇ ਦੇ ਨਾਲ ਵੋਟਾਂ ਪਾ ਕੇ ਆਪਣਾ ਅਲੱਗਾ ਦੇਸ਼ ਖਾਲਿਸਤਾਨ ਪ੍ਰਾਪਤ ਕਰੀਏ? ਇਹ ਅੱਜ ਬਹੁਤ ਵੱਡਾ ਸਵਾਲ ਹੈ। ਜਿੰਨਾ ਚਿਰ ਆਪਾਂ ਇੱਕ ਨਾ ਹੋਵਾਂਗੇ, ਇੱਕ ਜ਼ਬਾਨ ਦੇ ਵਿੱਚ ਖਾਲਿਸਤਾਨ ਨਹੀਂ ਮੰਗਾਂਗੇ, ਉਨਾ ਚਿਰ ਸਾਡੇ ਦੁਸ਼ਮਣ ਸਾਨੂੰ ਪਾੜ ਕੇ ਰੱਖਣਗੇ। ਕੋਈ ਵੀ ਅਕਾਲੀ ਦਲ ਦਾ ਪ੍ਰਧਾਨ ਬਣ ਜੇ, ਕੋਈ ਕੁਛ ਬਣ ਜੇ, ਪਰ ਜਿੰਨਾ ਚਿਰ ਮੈਦਾਨ ਦੇ ਵਿੱਚ ਆ ਕੇ ਆਪਣਾ ਨਿਰਣਾ ਨਹੀਂ ਦੱਸਦਾ ਕਿ ਮੈਂ ਕੀ ਕਰੂੰਗਾ, ਉਨਾ ਚਿਰ ਫਜ਼ੂਲ ਹੈ ਇਹੋ ਜਿਹੇ ਪ੍ਰਧਾਨਾਂ ਨੂੰ ਮੰਨਣਾ ਜਾਂ ਇਹਨਾਂ ਦੇ ਮਗਰ ਲੱਗਣਾ। ਆਪਣੀ ਪਾਰਟੀ ਨੂੰ ਚਾਲੀ ਸਾਲਾਂ ਤੋਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਲੀਹ ਤੇ ਜਿਹੜੀ ਚੱਲ ਰਹੀ ਹੈ, ਬਗੈਰ ਵਿਘਨ ਤੋਂ ਆਪਾਂ ਚੱਲ ਰਹੇ ਹਾਂ। ਫੇਰ ਆਪ ਦੇਖੋ ਸਾਡੀ ਪਾਰਟੀ ਦੇ ਵਿੱਚ ਕੀ ਮਾੜਾ, ਜਿੱਥੇ ਆਪਾਂ ਇਕੱਠੇ ਹੋ ਕੇ ਇਹ ਜੰਗ ਨਹੀਂ ਲੜ ਸਕਦੇ ਤੇ ਜਿੱਤ ਨਹੀਂ ਸਕਦੇ। ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਮੈਂ ਅੱਜ ਕਰਨ ਨੂੰ ਇੱਥੇ ਆਇਆ। ਸਤਾਰਾਂ ਤਰੀਕ ਨੂੰ ਮੈਂ ਤੁਹਾਨੂੰ ਸਾਰਿਆਂ ਨੂੰ ਸੱਦਾ ਦਿੰਦਾ ਕਿ ਆਪਾਂ ਅੰਮ੍ਰਿਤਸਰ ਵਾਘੇ ਇਕੱਠੇ ਹੋਈਏ। ਵਾਘਾ ਪੰਜਾਬ ਤੇ ਪਾਕਿਸਤਾਨ ਦਾ ਬਾਰਡਰ ਹੈ। ਤੁਸੀਂ ਸਾਰੇ ਸ਼ਾਇਦ ਕਿਸਾਨ ਮਜ਼ਦੂਰ ਹੋ, ਸ਼ਾਇਦ ਜ਼ਿਮੀਂਦਾਰ ਹੋ, ਤੁਹਾਨੂੰ ਪਤਾ ਹੈ ਕਿ ਸਾਡੇ ਨਾਲ ਕੀ ਠੱਗੀ ਹੋ ਰਹੀ ਹੈ। ਸਾਡੀ ਕਣਕ ਦਾ ਭਾਅ ਸੈਂਟਰ ਦੀ ਬੀਜੇਪੀ ਆਰਐਸਐਸ ਨੇ ਚੌਵੀ ਸੌ ਰੁਪਈਆ ਕੁਇੰਟਲ ਰੱਖਿਆ, ਪਰ ਆਪਣਾ ਪੰਜਾਬ ਜਿਹੜਾ ਦੂਜੇ ਪਾਸੇ ਹੈ ਵਾਘੇ ਤੋਂ, ਉੱਥੇ ਟੱਪ ਕੇ ਆਪਣੀ ਜਿੰਸ ਵੇਚੀਏ ਤੇ ਭਾਅ ਉੱਥੇ ਚੌਂਤੀ ਸੌ ਰੁਪਈਆ ਕੁਇੰਟਲ ਹੈ। ਇੱਕ ਹਜ਼ਾਰ ਰੁਪਈਏ ਦਾ ਫਰਕ ਹੈ। ਜੇ ਸੌ ਕੁਇੰਟਲ ਤੁਸੀਂ ਵੇਚਦੇ ਹੋ, ਇੱਕ ਲੱਖ ਰੁਪਈਆ ਸਾਨੂੰ ਜ਼ਿਆਦਾ ਮਿਲੂਗਾ। ਸਾਨੂੰ ਐਵੇਂ ਕਸਾਰੇ ਬਣਾਈ ਜਾਂਦੇ ਆ, ਬਾਰਡਰ ਨਹੀਂ ਖੋਲ੍ਹਦੇ, ਸਾਡੀ ਗੱਲ ਨਹੀਂ ਮੰਨਦੇ। ਸਾਧ ਸੰਗਤ ਜੀ, ਇਹ ਮੈਨੂੰ ਸ਼ਰਮ ਆਉਂਦੀ ਹੈ ਕਿ ਇੰਨਾ ਚਿਰ ਹੋ ਗਿਆ ਤੁਹਾਡੀਆਂ ਬੇਨਤੀਆਂ ਕਰਦੇ ਆ ਕਿ ਰਾਜ ਪ੍ਰਾਪਤ ਕਰੋ। ਸੰਤ ਜਰਨੈਲ ਸਿੰਘ ਦੇ ਆਖਰੀ ਲਫ਼ਜ਼ ਸੀਗੇ ਕਿ ਜੇ ਹਿੰਦ ਦੀਆਂ ਫੌਜਾਂ ਇੱਥੇ ਦਰਬਾਰ ਸਾਹਿਬ ਤੇ ਆ ਗਈਆਂ ਤਾਂ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ। ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਜੀ ਇੱਕ ਛਾਤੀ ਦੇ ਉੱਤੇ ਚੁਹੱਤਰ ਗੋਲੀਆਂ ਲੱਗੀਆਂ ਸੀ, ਪਿੱਠ ਦੇ ਵਿੱਚ ਕੋਈ ਨਹੀਂ ਸੀ ਗੋਲੀ ਲੱਗੀ। ਇੱਕ ਬਹੁਤ ਵੱਡਾ ਸ਼ੇਰ ਪਾਕਿਸਤਾਨ ਦਾ ਕਵੀ ਲਿਖਦਾ ਕਿ ਸਾਡੀ ਪਾਕਿਸਤਾਨ ਦੀ ਲੜਾਈ ਇੰਡੀਆ ਦੇ ਨਾਲ ਉੱਨੀ ਸੌ ਇਕਹੱਤਰ ਦੇ ਵਿੱਚ ਹੋਈ ਤੇ ਸਾਡਾ ਜਿਹੜਾ ਜਰਨੈਲ ਸੀ ਜਨਰਲ ਨਾਜ਼ੀ, ਉਸ ਨੇ ਛਿਆਨਵੇਂ ਹਜ਼ਾਰ ਪਾਕਿਸਤਾਨ ਦੀ ਫੌਜ ਉਹਦੇ ਇੰਡੀਆ ਦੇ ਅੱਗੇ ਹੱਥ ਖੜੇ ਕਰਤੇ। ਤੇ ਉਹ ਕਵੀ ਕਹਿੰਦਾ, ਜੇ ਸਾਡੇ ਜਰਨੈਲ ਦੀ ਚੀਚੀ ਦੇ ਉੱਤੇ ਚੀਰ ਆ ਜਾਂਦਾ, ਦੋ ਤੁਪਕੇ ਡਿੱਗਦੇ ਤੇ ਅਸੀਂ ਕਹਿੰਦੇ ਕਿ ਪਾਕਿਸਤਾਨ ਤੇ ਪਾਕਿਸਤਾਨ ਦੇ ਜਰਨੈਲ ਨੇ ਇੰਡੀਆ ਦੀ ਫੌਜ ਦੇ ਨਾਲ ਲੜਾਈ ਜਿੱਤੀ ਹੈ। ਪਰ ਕਹਿੰਦਾ ਸਾਡਾ ਜਰਨੈਲ ਉੱਥੇ ਹੱਥ ਖੜੇ ਕਰਕੇ ਆਪਣਾ ਪਿਸਤੌਲ ਕੱਢ ਕੇ ਜਨਰਲ ਜਗਜੀਤ ਸਿੰਘ ਰੋੜੇ ਦੇ ਹੱਥ ਦੇ ਵਿੱਚ ਫੜਾਤਾ।
ਕਹਿੰਦਾ ਇਹੋ ਜਿਹੇ ਜਰਨੈਲ ਨਾ ਜੰਮੇ ਕੋਈ ਵੀ ਮੁਲਕ, ਤੇ ਜੇ ਜਰਨੈਲ ਜੰਮਣੇ ਹੈ ਉਹ ਜੰਮੇ ਜਰਨੈਲ ਸਿੰਘ ਭਿੰਡਰਾਂ ਵਾਲਾ।
ਬੋਲੇ ਸੋ ਨਿਹਾਲ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਬੋਲੇ ਸੋ ਨਿਹਾਲ।
ਜਿਸ ਦੀ ਛਾਤੀ ਦੇ ਉੱਤੇ ਚੁਹੱਤਰ ਗੋਲੀਆਂ ਲੱਗੀਆਂ ਸੀ। ਫੌਜ ਦਾ ਅਸੂਲ ਹੈ ਕਿ ਜਿਹੜਾ ਵਿਰੋਧੀ ਅਫਸਰ ਜਾਂ ਸਿਪਾਹੀ ਮਾਰਿਆ ਜਾਵੇ, ਫਤਿਹ ਕਰਨ ਵਾਲੀ ਫੌਜ ਉਸ ਦਾ ਸੰਸਕਾਰ ਮਿਲਟਰੀ ਰਵਾਇਤ ਦੇ ਨਾਲ ਦਿੰਦੀ ਹੈ, ਤੋਪਾਂ ਦਾ ਫਾਇਰ ਹੁੰਦਾ ਹੈ। ਜਨਰਲ ਸ਼ਬੇਗ ਸਿੰਘ ਜਿਸ ਨੇ ਬੰਗਲਾਦੇਸ਼ ਦੀ ਲੜਾਈ ਲੜੀ, ਫਿਰ ਉਸ ਤੋਂ ਬਾਅਦ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਦਰਬਾਰ ਸਾਹਿਬ ਦੀ ਰੱਖਿਆ ਕੀਤੀ, ਸ਼ਹੀਦੀ ਲਈ ਪਾਈ। ਪਰ ਸਾਧ ਸੰਗਤ ਜੀ, ਇਹੋ ਜਿਹੀ ਫੌਜ ਇੰਡੀਆ ਨੇ ਉਸ ਨੂੰ ਮਿਲਟਰੀ ਦੀ ਸਲੂਟ ਦੇ ਨਾਲ ਸੰਸਕਾਰ ਨਹੀਂ ਕੀਤਾ। ਅੱਜ ਤੱਕ ਅਸੀਂ ਸ਼ਰਮਿੰਦੇ ਹਾਂ ਕਿ ਸਾਡੇ ਕੋਲੇ ਤਾਕਤ ਹੈ ਨਹੀਂ। ਸਾਨੂੰ ਇਹ ਨਹੀਂ ਪਤਾ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਸੰਸਕਾਰ ਕਿੱਥੇ ਕੀਤਾ, ਉਹਦਾ ਭੋਗ ਕਿੱਥੇ ਪਾਇਆ, ਉਹਦੇ ਫੁੱਲ ਕਿੱਥੇ ਪਾਏ। ਸੋ ਸਾਧ ਸੰਗਤ ਜੀ, ਕੀ ਇਹ ਸਾਡੀ ਕੌਮ ਹਾਰ ਮੰਨ ਚੁੱਕੀ ਹੈ? ਜਿਹੜੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਬਰਤਾਨੀਆ ਦੀ ਫੌਜ ਆ ਗਈ, ਰੂਸ ਦੀ ਫੌਜ ਆ ਗਈ, ਇੰਡੀਆ ਦੀ ਫੌਜ ਆ ਗਈ, ਪਰ ਉਸ ਨੇ ਹੱਥ ਨਹੀਂ ਚੱਕੇ। ਆਪਣੇ ਦੇ ਵਿੱਚ ਸੱਚਾ ਕ੍ਰੋਧ ਹੋਣਾ ਚਾਹੀਦਾ, ਅਣਖ ਹੋਣੀ ਚਾਹੀਦੀ ਹੈ ਕਿ ਅਮਨ ਪਸੰਦ ਤਰੀਕੇ ਦੇ ਨਾਲ ਅਸੀਂ ਆਪਣਾ ਜਾਇਦਾਦ, ਆਪਣਾ ਖਾਲਿਸਤਾਨ ਬਣਾਉਣਾ ਹੈ। ਇਹ ਹਿੰਦ ਹਕੂਮਤ ਨੇ, ਮੋਦੀ ਨੇ, ਅਮਿਤ ਸ਼ਾਹ ਨੇ, ਰਾਜਨਾਥ ਸਿੰਘ ਨੇ, ਅਜੀਤ ਡੋਵਲ ਨੇ, ਰਵੀ ਸਿਨਹਾ ਰੌ ਦਾ ਮੁਖੀ, ਸਮੰਤ ਗੋਇਲ ਰੌ ਦਾ ਮੁਖੀ ਸਾਬਕਾ, ਜੈ ਸ਼ੰਕਰ, ਇਹਨਾਂ ਨੇ ਸਾਡੇ ਸਿੱਖ ਵੀਰ ਬਾਹਰ ਦੇ ਮੁਲਕਾਂ ਦੇ ਵਿੱਚ ਸ਼ਹੀਦ ਕਰ ਦਿੱਤੇ ਹੈ।
ਇੱਕ ਦੇ ਮਾਤਾ ਇੱਥੇ ਸਾਡੇ ਕੋਲੇ ਬੈਠੇ ਹੈ। ਸ਼ਹੀਦ ਕੀਤੇ ਹੋਏ ਸਿੰਘ ਆਪਣੇ ਭਾਈ ਹਰਦੀਪ ਸਿੰਘ ਨਿੱਜਰ, ਰਿਪੁਦਮਨ ਸਿੰਘ ਮਲਕ, ਸੁਖਦੂਲ ਸਿੰਘ ਮੋਗੇ ਦਾ, ਤਿੰਨ ਕੈਨੇਡਾ ਦੇ ਵਿੱਚ ਸ਼ਹੀਦ ਕੀਤੇ ਆ ਮੋਦੀ ਨੇ। ਇਹ ਕਾਤਲ ਹੈ। ਅਵਤਾਰ ਸਿੰਘ ਖੰਡੇ ਨੂੰ ਬਰਤਾਨੀਆ ਦੇ ਵਿੱਚ ਕਤਲ ਕੀਤਾ, ਉਹਨਾਂ ਦੀ ਮਾਤਾ ਇੱਥੇ ਬੈਠੇ ਹੈ, ਬਹਾਦਰ ਮਾਤਾ। ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਕਰਤਾ, ਲਖਬੀਰ ਸਿੰਘ ਰੋਟੇ ਨੂੰ ਕਰਤਾ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਕਰਤਾ, ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਕਰਤਾ, ਫਰੀਦਕੋਟ ਦੇ ਵਿੱਚ ਗੁਰਪ੍ਰੀਤ ਨੂੰ ਕਰਤਾ। ਤੇ ਸਾਧ ਸੰਗਤ ਜੀ, ਅਜੇ ਤੱਕ ਆਪਾਂ ਇਕੱਠੇ ਹੋ ਕੇ ਅਣਖ ਨੀ ਸਾਡੀ ਗੋਲੀ, ਇਹ ਨਾਮ ਹੈ ਸਾਰੇ ਪਾਰਲੀਮੈਂਟ ਲੈ ਕੇ ਹੋਏ ਹੈ। ਪਰ ਪਤਾ ਨਹੀਂ ਮੇਰੀ ਕੌਮ ਨੂੰ ਕੀ ਹੈ, ਇਹ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਦਿੰਦੀ ਹੈ, ਕਾਂਗਰਸ ਬੀਜੇਪੀ ਨੂੰ ਪਾ ਦਿੰਦੀ ਹੈ। ਆਪਣੀ ਕੌਮ ਦਾ ਮੈਂਬਰ ਪਾਰਲੀਮੈਂਟ ਅੱਜ ਦਿੱਲੀ ਦੇ ਵਿੱਚ ਹੈ ਨਹੀਂਗਾ। ਸੋ ਸਾਧ ਸੰਗਤ ਜੀ, ਅੱਜ ਸੋਚਣ ਦੀ ਗੱਲ ਹੈ ਕਿ ਆਪਾਂ ਕਿੱਥੇ ਖੜੇ ਹਾਂ। ਆਪਾਂ ਉੱਠੀਏ, ਅਮਨ ਪਸੰਦ ਤਰੀਕੇ ਦੇ ਨਾਲ ਖਾਲਿਸਤਾਨ ਦੀ ਗੱਲ ਕਰੀਏ, ਖਾਲਿਸਤਾਨ ਲਈਏ। ਇਹ ਮੁਲਕ ਇਸਲਾਮਿਕ ਪਾਕਿਸਤਾਨ, ਹਿੰਦੂ ਇੰਡੀਆ, ਕਾਮਰੇਡ ਚੀਨ ਦੇ ਵਿਚਾਲੇ ਹੋਊਗਾ। ਅਸੀਂ ਆਨੰਦ ਮਾਣਾਂਗੇ, ਸਾਰੇ ਇੱਥੇ ਰਹਿਣਗੇ, ਹਿੰਦੂ, ਸਿੱਖ, ਮੁਸਲਮਾਨ, ਈਸਾਈ। ਸੋ ਮੈਂ ਆਸ ਕਰਦਾ ਕਿ ਆਪਣੇ ਹਿਰਦੇ ਦੇ ਵਿੱਚ ਅੱਜ ਰੱਖ ਕੇ, ਨਿਸ਼ਚਾ ਕਰਕੇ ਆਪਾਂ ਖਾਲਿਸਤਾਨ ਦੇ ਲਈ ਤਿਆਰ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।